ਔਰ ਵੱਡੇ ਵਕੀਲ ਉੱਥੇ ਬਣਨਗੇ ਔਰ ਪੰਜਾਬ ਦੀ ਤੇ ਦੇਸ਼ ਦੀ ਸੇਵਾ ਹੋਊ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਸੁਰਜੀਤ ਸਿੰਘ ਜੀ ਭਿੱਟੇਵੱਡ।
ਸੀਐਮ ਬਣੇ, ਪਿੰਡ ਦਾ ਇੰਨਾ ਮਾੜਾ ਹਾਲ ਸੀ ਕਿਉਂਕਿ ਪੁਰਾਣਾ ਨਗਰ ਸੀ, ਪੁਰਾਣੀਆਂ ਗਲੀ ਕਿ ਜਦੋਂ ਇਲੈਕਸ਼ਨ ਕੋਈ ਵੀ ਆਉਣਾ।
ਜੇ ਇਹ ਚਟਾਨ ਖੜਾ ਹੈ। ਸੋ ਮੈਂ ਵੀ ਇਹ ਸਾਡਾ ਬੰਦਾ ਨਹੀਂ ਸੀ ਮਰਨਾ। ਜੋ ਕਰਨਾ ਉਹ ਕਰਕੇ ਦਿਖਾਈਦਾ ਹੈ। ਅਨਿਲ ਜੋਸ਼ੀ ਨੂੰ ਵੋਟਾਂ ਪਵਾਈਏ, ਇਹਨੂੰ ਪਾਰਲੀਮੈਂਟ ਘੱਲੀਏ।
ਦੇਣਗੇ। ਔਜਲਾ ਸਾਹਿਬ ਨੇ ਇੱਕ ਇਸ਼ਤਿਹਾਰ ਪਾਇਆ ਅਖਬਾਰਾਂ ਦੇ ਵਿੱਚ, ਰੇਲਵੇ ਸਟੇਸ਼ਨ ਇੰਨੇ ਸੌ ਕਰੋੜ। ਇਹ
ਸੰਗਤ ਇਸ ਨਗਰਾਂ ਤੋਂ ਆਈ ਆ, ਇਸ ਗੱਲ ਦੀ ਪ੍ਰਤੀਕ ਆ ਤੇ ਆ, ਕਿਉਂਕਿ ਆਹ ਕਸਬਾ ਸਾਹਿਬ ਪਰਮਿੰਦਰ ਸਿੰਘ ਸੰਧੂ ਸਾਹਿਬ ਕੋਲ ਇਹਨਾਂ ਦਾ ਪਿੰਡ ਆ। ਮੈਂ ਜੋ ਗੱਲ ਕਰੂੰਗਾ ਗੁਰੂ ਦੀ ਹਜ਼ੂਰੀ 'ਚ ਕਰੂੰਗਾ, ਝੂਠ ਬੋਲ ਕੇ ਗਿਆ ਹੈ। ਜਦੋਂ 97 ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ, ਫਿਰ 2002 ਤੁਸੀਂ ਬਣਾਇਆ ਐਮਐਲਏ। ਸਰਕਾਰ ਇਹਨਾਂ ਪਿੰਡਾਂ ਦਾ ਬਹੁਤ ਮਾੜਾ ਹਾਲ ਸੀ। ਜਦੋਂ 2007
ਕਰ ਰਿਹਾ ਸਾਂ। ਕੀ ਗੱਲ ਨਹੀਂ ਹੁੰਦੀ, ਗੱਲ ਤੇ ਬੰਦਿਆਂ ਨਾਲ ਹੁੰਦੀ ਹੈ। ਜੇ ਅੱਗੇ ਬੰਦੇ ਨਾਲ ਸਟੇਜ ਤੇ ਕਾਹਦੀ ਗੱਲ ਕਰਨੀ? ਹੋਰ ਦੱਸਦਾ ਕਿ ਸਰਪੰਚ ਸਾਹਿਬ ਨੇ ਦਾਦਾ ਜੀ 25 ਸਾਲ
ਆਪਾਂ ਨੂੰ ਮਸ਼ੀਨ 'ਚ ਸਥਾਨ ਦਿੱਤਾ ਸਭ ਤੋਂ ਉੱਪਰ। ਹੁਣ ਸਾਧ ਸੰਗਤ, ਤੁਸੀਂ ਹੱਲਾ ਮਾਰੋ ਤੇ ਵੋਟਾਂ 'ਚ ਇੱਕ ਨੰਬਰ ਤੇ ਲਿਆ ਕੇ ਸੇਵਾ ਬਖਸ਼ੋ, ਕਿਉਂਕਿ ਇਲੈਕਸ਼ਨ ਪਾਰਲੀਮੈਂਟ ਦੀ ਆ। 77 ਸਾਲ ਮੁਲਕ ਨੂੰ ਆਜ਼ਾਦ ਹੋਏ ਨੂੰ ਹੋ ਗਏ, 77 ਸਾਲ। ਜਦੋਂ ਮੈਨੂੰ ਪੱਤਰਕਾਰ ਪੁੱਛਦੇ ਆ ਨਾ, ਤੁਹਾਡਾ ਮੁਕਾਬਲਾ ਕਿਹਦੇ ਨਾਲ, ਤੇ ਮੈਂ ਸਬੈਕੀ ਇੱਕੋ ਹੀ ਗੱਲ ਕਹਿਣਾ ਵੀ ਜੇ ਕਿਸੇ ਨੇ ਫੁੱਟ ਬਾਈ ਫੁੱਟ ਦਾ, ਇੱਕ ਟਾਇਲ ਹੁੰਦੀ ਨਾ ਜਿਹੜੀ ਬਾਥਰੂਮ 'ਚ ਲੱਗੀ ਫੁੱਟ ਬਾਈ ਫੁੱਟ ਦੀ, ਮੈਂ ਕਿਹਾ ਕੋਈ ਫੁੱਟ ਬਾਈ ਫੁੱਟ ਦਾ ਕੰਮ ਉਂਗਲ ਕਰਕੇ ਦਿਖਾ ਦੇ ਕਿ ਇਹ ਮੈਂ ਕੀਤਾ, ਉਹਦੇ ਨਾਲ ਮੇਰਾ ਮੁਕਾਬਲਾ।
ਸਰਦਾਰ ਵੀਰ ਸਿੰਘ ਜੀ ਲੋਪੋਕੇ, ਸਾਡੇ ਹਲਕੇ ਦੇ ਇੰਚਾਰਜ ਰਣਜੀਤ ਸਿੰਘ ਜੀ ਭਿੱਟੇਵੱਡ, ਇੰਨੀ ਗਰਮੀ 'ਚ ਇੱਥੇ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਮੀਟਿੰਗਾਂ ਕੀਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਆਪਾਂ ਨੂੰ?
ਜ਼ਬਰਦਸਤ ਹੁੰਗਾਰਾ ਵਾ, ਬੜੀ ਵੱਡੀ ਗਿਣਤੀ ਨਾਲ ਇਹ ਰਾਜਾਸਾਂਸੀ ਹਲਕੇ ਚੋਂ ਵੈਸੇ ਬੜੀ ਵੱਡੀ ਗਿਣਤੀ ਦੇ ਵਿੱਚ ਜਿੱਤ ਰਹੇ ਆ, ਜੋ ਲੋਕਾਂ ਦਾ ਉਤਸ਼ਾਹ ਦੱਸਦਾ।
ਰੁਕ ਜੀ, ਰੁਕ ਜੀ।
ਓਵਰਆਲ ਤੇ ਸੀਟ ਜਿੱਤਣੀ ਹੈ, ਪਰ ਇਹ ਹੈ ਵੀ ਰਾਜਾਸਾਂਸੀ ਹਲਕਾ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ।
ਤੁਹਾਡੇ ਚੌਗਾਵਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ?
ਚੌਗਾਵਾਂ 'ਚ ਕਾਲੇ ਸਰਪੰਚ ਨੇ ਕਮਾਲ ਕਰਤੀ ਹੈ ਤੇ ਪੂਰੀ ਹਲਕਿਆਂ ਵਰਗੀ ਸਾਡੀ ਹੈ ਇੱਕ ਜਿਹੜੀ ਇਹਨਾਂ ਨੇ 10 ਪਿੰਡਾਂ ਦੀ, 10 ਪਿੰਡਾਂ ਦੀ ਹੈ ਜਾਂ ਕਸਬਾ ਚੌਗਾਵਾਂ, ਬਹੁਤ ਜ਼ਬਰਦਸਤ, ਬਹੁਤ।